ਤਾੜੀ ਮਾਰਿਆ ਕਰੋ, ਤਾੜੀ ਤਾੜੀ। ਪਹਿਲਵਾਨਾਂ ਦੇਖੋ ਮਿਹਨਤ ਆ ਕੀਤੀ ਹੈ, ਸਰੀਰ ਵੀ ਚਮਕਦੇ ਆ, ਮਸਲ ਵੀ ਦੱਸ ਰਿਹਾ ਵੀ ਮਿਹਨਤ ਕੀਤੀ ਹੈ, ਮਸ਼ੱਕਤ ਕੀਤੀ ਹੈ। ਤੇ ਜਿਨ੍ਹਾਂ ਨੇ ਛੇ ਸੱਤ ਵਾਰੀ ਚਾਹ ਪੀਤੀ ਤੋਂ ਖਾਧਾ ਹਰੀਪੁਰ ਦਾ ਭੁੱਕੜ, ਉਹਨਾਂ ਦੇ ਪਿੰਡ ਤੋਕੜ ਮੱਝ ਵਰਗੇ ਹੋਏ ਪਏ ਆ। ਇਹ ਦਰਸ਼ਨੀ ਜਵਾਨ ਆ ਸਾਡੇ ਪੰਜਾਬ ਦੇ ਪਿੰਡਾਂ ਦੇ। ਹਾਂਜੀ,
ਅੱਠ ਮਿੰਟ ਦੀ ਜਿਹੜੀ ਕੁਸ਼ਤੀ ਹੈ, ਇਹ ਚਾਰ ਮਿੰਟ ਦਾ ਜਿਹੜਾ ਸਮਾਂ ਬੀਤ ਗਿਆ।
ਚਾਰ ਮਿੰਟ ਬਾਕੀ ਹੈ ਜੀ, ਚਾਰ ਮਿੰਟ ਬੀਤ ਚੁੱਕੇ ਨੇ।
ਉਧਰ ਸਿਮਰਤਪਾਲ ਪਹਿਲਵਾਨ ਵੀ ਕੁਸ਼ਤੀ ਦਾ ਜਿਹੜਾ ਨਜ਼ਾਰਾ ਲੈ ਰਿਹਾ, ਥੋੜਾ ਪਿੱਛੇ ਜਿਹਾ ਬੈਠਾ।
ਖਾ ਲਓ ਖੁਰਾਕਾਂ, ਕਰ ਲਓ ਮਿਹਨਤਾਂ, ਫੇਰ ਪਊ ਪਛਤਾਉਣਾ, ਇਸ ਜਵਾਨੀ ਨੇ ਮੁੜ ਕੇ ਫੇਰ ਨਹੀਂ ਆਉਣਾ। ਇਹ ਪਛਤਾਵਾ ਲੱਗੀ ਚਲੀ ਜਾਂਦੀ ਹੈ। ਪਹਿਲਾਂ ਬਚਪਨ, ਫਿਰ ਜਵਾਨੀ, ਫਿਰ ਬੁਢਾਪਾ ਤੇ ਫਿਰ ਰਾਮ ਨਾਮ ਸੱਤ ਹੋ ਜਾਂਦਾ। ਫਿਰ ਬੰਦੇ ਦੀ ਕਹਿੰਦੇ ਵੀ ਆਸ ਮੁੱਕ ਜਾਂਦੀ ਹੈ। ਜਦੋਂ ਕਹਿੰਦੇ ਸੱਤਰ ਸਾਲ ਦੀ ਉਮਰ ਹੋ ਜਾਂਦੀ ਹੈ, ਫਿਰ ਰੱਬ ਨੂੰ ਪਾਉਣ ਦੀ ਕੋਸ਼ਿਸ਼ ਕਰਦਾ ਤੇ ਉਸ ਤੋਂ ਬਾਅਦ ਕਹਿੰਦੇ ਟਾਈਮ ਟੱਪ ਜਾਂਦਾ। ਜਿਹੜੇ ਟਾਈਮ 'ਚ ਕਹਿੰਦੇ ਪ੍ਰਾਪਤੀ ਕਰਨੀ ਹੁੰਦੀ ਹੈ, ਕੁਝ ਬਣਨਾ ਹੁੰਦਾ, ਤੇ ਕਈਆਂ ਨੇ ਜਵਾਨੀ ਮੈਡੀਕਲਾਂ ਤੇ ਫੋਨਾਂ 'ਤੇ ਗਾਲਦੀ ਹੈ। ਤੇ ਜਿਨ੍ਹਾਂ ਨੇ ਉਸ ਰੱਬ ਦੇ ਦਿੱਤੀ ਕੁਦਰਤ ਦੇ ਭਾਣੇ ਨੂੰ ਮੰਨ ਕੇ ਆਹ ਸਰੀਰ ਨੂੰ ਸਾਂਭਿਆ, ਅੱਜ ਨਾਂ ਨੇ ਪੰਜਾਬ 'ਚ ਉਹਨਾਂ ਇਹਨਾਂ ਸ਼ੇਰ ਬੱਬਰਾਂ ਦੇ। ਇਸ ਕਰਕੇ ਇਹ ਬਹੁਤ ਸਾਂਭਣਯੋਗ ਜਵਾਨੀ ਹੈ। ਦੇਖੋ ਪ੍ਰਾਪਤੀਆਂ ਬਹੁਤ ਵੱਡੀਆਂ ਨੇ ਇਹਨਾਂ ਨੌਜਵਾਨਾਂ ਦੀਆਂ।
ਲਓ ਜੀ, ਗੁਰਪ੍ਰੀਤ ਨੇ ਇੱਕ ਪੁਆਇੰਟ ਹੋਰ ਲਿਆ। ਸਕੋਰ ਦੱਸ ਦਿਓ ਕਿੰਨੇ ਹੋਏ ਆ ਜੀ। ਇੱਕ ਤਿੰਨ। ਤੁਹਾਨੂੰ ਦੱਸਿਆ ਸੀ ਵੀ ਕੁਸ਼ਤੀ ਜਿਹੜੀ ਹੌਸਲੇ ਨਾਲ ਹੀ ਲੜੀ ਜਾਂਦੀ ਹੈ, ਹੌਸਲੇ ਨਾਲ ਹੀ ਗੱਲਬਾਤ ਬਣਦੀ ਆ। ਭਾਰ ਦਾ ਪੰਜ ਛੇ ਕਿਲੋ ਭਾਰ ਦਾ ਫਰਕ ਆ, ਪਰ ਜਿਹੜਾ ਪੁਆਇੰਟਾਂ ਦੇ ਵਿੱਚ ਟੰਗੀ ਪਾ ਕੇ ਮੋੜਨ ਦੀ ਕੋਸ਼ਿਸ਼, ਇਹਨੂੰ ਇਰਾਨੀ ਵੀ ਕਹਿੰਦੇ ਆ। ਇਰਾਨ ਦੇ ਵਿੱਚ ਮਸ਼ਹੂਰ ਹੈ ਤਕਨੀਕ ਟੰਗੀ।
ਆਹ ਤਾਂ ਬਣਿਆ ਪਿਆ ਜੰਗੀ ਰਾਣਾ।
ਹਾਂਜੀ, ਟੰਗੀ ਪਾ ਕੇ ਚਿੱਤ ਕਰਨ ਦੀ ਕੋਸ਼ਿਸ਼, ਉਧਰੋਂ ਮੂੰਹ ਤੇ ਬੂਥ ਤੇ ਉਧਰੋਂ ਲੱਕ ਮੋੜਤਾ।
ਲਓ ਜੀ,
ਇਹਦੇ ਵਿੱਚੋਂ ਵੀ ਬਚਣਾ ਜਿਹੜਾ ਬਹੁਤ ਔਖਾ।
ਬਾਹਲਾ ਕੁਛ ਬਣਿਆ ਪਿਆ ਇੱਧਰਲੇ ਪਾਸੇ ਤਾਂ। ਇਹ ਆਹ ਲਿਖਤਾ ਹੁਣ ਦੀਪਕ ਬਠਿੰਡਾ,
ਦੇਖੋ, ਲਓ ਜੀ, ਬਚ ਗਿਆ ਪਹਿਲਵਾਨ, ਥੋੜਾ ਜਾਨ ਦੇ ਵਿੱਚ ਜ਼ਿਆਦਾ। ਫੇਰ ਮੋੜਨ ਦੀ ਕੋਸ਼ਿਸ਼।
ਇਹ
ਨਹੀਂ ਜੀ, ਜਿੰਨਾ ਚਿਰ ਕੁਸ਼ਤੀ ਦੋਨੇ ਮੋਢੇ ਨਹੀਂ ਲੱਗਦੇ ਓਨਾ ਚਿਰ ਕੁਸ਼ਤੀ ਨਹੀਂ ਦਿੱਤੀ ਜਾਣੀ। ਪਰ ਕੁਸ਼ਤੀ ਵਧੀਆ ਲੱਗਦੀ, ਤਾੜੀ ਜ਼ਰੂਰ ਮਾਰ ਦਿਓ।
ਤਾੜੀ ਮਾਰ ਕੇ ਤਾੜੀ ਮਾਰ ਕੇ
ਜਦੋਂ ਉੱਤੋਂ
ਪਹਿਲਵਾਨ ਨੂੰ ਤਾੜੀ, ਸ਼ਰਾਬੀ ਨੂੰ ਸੰਤਰੇ ਦੀ ਫਾੜੀ, ਇਹ ਚੀਜ਼ਾਂ ਘਿਓ ਵਰਗੀਆਂ ਲੱਗਦੀਆਂ ਤੇ ਬਗਾਨਣ ਨੂੰ ਸਾੜੀ। ਲਓ ਜੀ
ਹਾਂਜੀ ਕੁਸ਼ਤੀ ਥੋੜੀ ਠੰਡੀ ਹੋਈ ਸੀਗੀ, ਕੁਸ਼ਤੀ ਫੇਰ ਸਟੈਂਡਿੰਗ ਪੋਜੀਸ਼ਨ ਦੇ ਵਿੱਚ ਅਗਲੇ ਰਾਉਂਡ 'ਚ।
ਬਾਜੀ ਸੇਵਾਦਾਰ ਚਾਹ ਪਾਉਂਦੀ ਕਰ ਦੋ ਉਧਰ ਕੋਸਾਵਾ ਕੋਲ ਨਾਲੇ ਪਾਣੀ ਦੁੱਧ ਪੀਣ ਵਾਲਾ ਕਿੰਦੇ ਬਈ ਭੇਜੋ ਮਾੜਾ ਜਿਹਾ ਸੇਵਾਦਾਰ ਨੂੰ।
ਥੋੜਾ ਲੱਕ ਦੇ ਖਿਚਾਅ ਮਹਿਸੂਸ ਕਰਦਾ ਹੈ, ਪਰ ਕਹਿੰਦੀ ਜਦੋਂ ਟੰਗੀ ਪੈਂਦੀ ਹੈ ਦੂਹਰਾ ਹੋ ਜਾਂਦਾ ਬੰਦਾ।
ਡੇਢ ਮਿੰਟ ਦਾ ਸਮਾਂ ਬਾਕੀ। ਕੁਸ਼ਤੀ ਜਮਾ ਦੋਨੋਂ ਇਹ ਕਾਂਟੇ ਦੀ ਟੱਕਰ ਸੀ, ਦੋਨੋਂ ਹੀ ਬਰਾਬਰ ਦੇ ਪਹਿਲਵਾਨ ਸੀ। ਗੱਲ ਦਾਅ ਦੀ ਹੁੰਦੀ ਆ, ਮੌਕੇ ਦੀ ਹੁੰਦੀ ਆ, ਜਿਹਦਾ ਲੋਟ ਆ ਜਾਂਦਾ, ਕਿਉਂਕਿ ਇਹ ਟੈਕਨੀਕਲੀ ਚੀਜ਼ਾਂ ਹੁੰਦੀਆਂ। ਸਮਾਂ ਸਮੇਂ ਦੇ ਉੱਤੇ ਦਾਅ ਮਾਰਨਾ, ਜਗ੍ਹਾ ਬਣਾਉਣੀ। ਜਿਵੇਂ ਅੱਠ ਮਿੰਟ ਪਹਿਲਵਾਨ ਖੜਦੇ ਆ ਦੋਨੋਂ, ਉਹਦੇ ਵਿੱਚ ਦੋ ਜਾਂ ਚਾਰ ਦਾਅ ਵੇਖਣ ਨੂੰ ਮਿਲਦੇ ਆ। ਸਾਰਾ ਟਾਈਮ ਬਾਕੀ ਜਿਹੜਾ ਕਿੱਥੇ ਦਾਅ ਮਾਰਨਾ, ਕਿਹੜਾ ਦਾਅ ਮਾਰਨਾ, ਕਿਵੇਂ ਜਗ੍ਹਾ ਬਣਾਉਣੀ ਆ, ਗਰਦਨ ਖਿੱਚਣੀ ਆ, ਉੱਪਰ ਉੱਠਿਆ ਹੋਇਆ ਪੱਟਾਂ ਨੂੰ ਲੱਗਣਾ, ਉਹ ਸਟ੍ਰੈਟਜੀ ਭਲਵਾਨ ਦੇ ਦਿਮਾਗ 'ਚ ਚੱਲਦੀ ਰਹਿੰਦੀ ਜਦੋਂ ਕੁਸ਼ਤੀ ਸ਼ੁਰੂ ਹੋ ਜਾਂਦੀ ਹੈ।
ਬਹੁਤ ਬਹੁਤ ਧੰਨਵਾਦ ਕੋਚ ਸਾਹਿਬ, ਬਹੁਤ ਵੱਡੀ ਜਾਣਕਾਰੀ ਦੇ ਗਏ ਹੋ। ਸਾਡੇ ਇੱਥੇ ਇਹੋ ਜਿਹੇ ਭਲਵਾਨ ਹੀ ਬੈਠੇ ਜਿਹੜੇ ਦੀਵੇ ਚਾਨਣੇ ਪੱਟ ਵੇਖੀ ਜਾਂਦੇ ਰਾਤ ਨੂੰ, ਪਰ ਮਿਹਨਤ ਕਰਨੀ ਪੈਂਦੀ ਹੈ। ਅਖਾੜਾ ਬੁਲਾ ਰਿਹਾ, ਆਓ ਕਰੋ ਮਿਹਨਤ। ਕੋਚ ਸਾਹਿਬ ਨਾਲ ਸੰਪਰਕ ਕਰ ਤੁਸੀਂ ਕਰ ਸਕਦੇ ਹੋ। ਸਾਡੇ ਚਾਰੇ ਕੋਚ ਸਾਹਿਬ ਅਬੋਹਰ ਤੋਂ, ਫਰੀਦਕੋਟ ਤੋਂ ਆਏ ਹੋਏ ਹੈ। ਬਹੁਤ ਵੱਡੇ ਪੱਧਰ ਦੇ ਇਹਨਾਂ ਕੋਲ ਭਲਵਾਨ ਹੈ, ਵਧੀਆ ਤਿਆਰੀ ਕਰਾਉਂਦੇ ਨੇ। ਔਰ ਇੱਕ ਵੱਡਾ ਸੁਨੇਹਾ ਪੰਜਾਬ ਦੀ ਜੰਗ ਪਨੀਰੀ ਨੂੰ ਵੀ ਇਹ ਪ੍ਰਾਪਤੀਆਂ ਤੁਸੀਂ ਕਿਸੇ ਦੇ ਅੰਡਰ 'ਚ ਰਹਿ ਕੇ, ਕਿਸੇ ਦੇ ਲੜ ਲੱਗ ਕੇ ਕਰ ਸਕਦੇ ਹੋ, ਕੁਛ ਸਿੱਖ ਕੇ ਕੀਤਾ ਜਾ ਸਕਦਾ। ਹਾਂਜੀ, ਕਰੀਮ ਕੋਚ ਸਾਹਿਬ।
ਹਾਂਜੀ ਹਾਂਜੀ, ਉਸਤਾਦ ਜ਼ਰੂਰੀ ਆ। ਜਿਵੇਂ ਅਸੀਂ ਪਹਿਲਵਾਨੀ ਲਈ ਸਮਰਪਿਤ ਆ, ਤੁਸੀਂ ਮੁਕਤਸਰ ਸਾਹਿਬ ਦੇ ਨੇੜੇ ਪਹਿਲਵਾਨੀ ਕਰਨੀ, ਗਿੱਦੜਬਾਹੇ ਸੈਂਟਰ ਚੱਲਦਾ, ਨੀਰਜ ਕੋਚ ਸਾਹਿਬ ਕਰਵਾ ਰਹੇ ਆ। ਅਬੋਹਰ ਹਲਕੇ ਚੋਂ ਆ, ਹਰਪਿੰਦਰ ਕੋਚ ਸਾਹਿਬ ਤੇ ਭੁਪਿੰਦਰ ਕੋਚ ਸਾਹਿਬ ਆਏ ਹੋਏ ਆ। ਮੈਟ ਦੀ ਕੁਸ਼ਤੀ ਦੇ ਨਾਲ ਨਾਲ ਮਿੱਟੀ ਤੇ ਵੀ ਮੁੰਡੇ ਚੰਗੇ ਘੁਲ ਰਹੇ ਆ। ਸਾਡੇ ਕੋਲ ਭਗਤੇ ਸੈਂਟਰ ਚੱਲ ਰਿਹਾ, ਮਾਲਵਾ ਰੈਸਲਿੰਗ ਕਲੱਬ ਭਗਤਾ ਭਾਈ ਕਾ, ਉੱਥੇ ਪਹਿਲਵਾਨੀ ਕਰਨੀ ਚਾਹੁੰਦੇ ਆ, ਮਤਲਬ ਰਹਿਣ ਦੀ ਸਹੂਲਤ। ਹਾਂਜੀ, ਸਮਾਂ ਸਮਾਪਤ। ਤੇ ਇਸ ਕੁਸ਼ਤੀ ਦੇ ਵਿੱਚ ਜਿਹੜਾ ਤੁਹਾਨੂੰ ਦੱਸਿਆ ਸੀ ਹਲਕੇ ਵਜਨ ਦਾ ਭਾਰ ਆ, ਗੁਰਪ੍ਰੀਤ ਮੈਨੂੰ ਲੱਗਦਾ ਜਿੱਤ ਗਿਆ। ਦੱਸਿਓ ਜੀ, ਕੋਈ ਪੁਆਇੰਟ ਦੱਸਿਓ। ਹਾਂਜੀ, ਜ਼ੋਰਦਾਰ ਤਾੜੀਆਂ, ਗੁਰਪ੍ਰੀਤ ਜਿਹੜਾ ਜੇਤੂ ਰਿਹਾ ਮਾਨਸੇ ਵਾਲਾ।
ਲਓ ਜੀ, ਮਾਨਸਾ ਵਾਲਾ ਮੈਨੂੰ ਐਂ ਲੱਗਦਾ ਵੀ ਸ਼ੈਣੀ ਛੋਟੀ ਗਾਡਰ ਵੱਡਾ ਵੱਢ ਗਈ ਹੈ।
ਹਾਂਜੀ ਹਾਂਜੀ, ਜੀ।
ਤਾੜੀ ਮਾਰ ਦਿਓ ਵੱਡੀ ਸਾਰੀ। ਜੇਤੂ ਮਾਨਸਾ ਵਾਲਾ।